ਇਹ ਆ ਬਾਈ ਜੀ ਕੈਨੇਡਾ, ਤੇ ਕੈਨੇਡਾ ਦੇ ਮੌਸਮ ਬਾਈ ਹੁਣ ਚੇਂਜ ਹੋਣਾ ਸ਼ੁਰੂ ਹੋ ਗਿਆ। ਅੱਜ ਤਾਂ ਹਜੇ ਧੁੱਪ ਨਿਕਲੀ ਹੋਈ ਆ, ਪਰ ਤੜਕੇ ਜਿਹੜਾ ਤਾਪਮਾਨ ਆ ਉਹ ਫੀਲ ਲਾਈਕ 6 ਡਿਗਰੀ ਸੀ ਬਾਈ। ਤੇ ਹੌਲੀ ਹੌਲੀ ਹੁਣ ਬਾਈ ਠੰਡ ਹੋ ਜਾਣੀ ਹੈ। ਤੇ ਆਹ ਜਿਹੜੇ ਹਰੇ ਦੇਖਦੇ ਜਿਹੜੇ ਤੁਹਾਨੂੰ ਪੱਤੇ ਆ ਬਾਈ, ਇਹ ਵੀ ਝੜ ਜਾਣੇ ਆ। ਤੇ ਆਹ ਜਿਹੜੇ ਬਾਈ ਜੀ 5-6 ਮਹੀਨੇ ਹੋਣਗੇ ਨਾ, ਇਹ ਲੋਕ ਹੀ ਜਾਣਦੇ। ਤੇ ਜੇ ਕਿਤੇ ਪਿਛਲੀ ਜਿਵੇਂ ਸਨੋ ਪਈ ਸੀ ਪਿਛਲੇ ਸਾਲ, ਆਪਾਂ ਤੁਹਾਨੂੰ ਐਤਕੀ ਵੀ ਸ਼ੋਅ ਕਰਾਂਗੇ ਹਨਾ ਵੀ ਕਿੰਨੇ ਜ਼ਿੰਦਗੀ ਇੱਥੇ ਲੋਕਾਂ ਦੀ ਔਖੀ ਹੁੰਦੀ ਆ, ਠੀਕ ਹੈ। ਇਹ ਸਨੋਵਾਂ ਜਿਹੀਆਂ ਨਾ ਕਹਿੰਦੇ ਹੁੰਦੇ ਆ, ਇਹ ਵੀਡੀਓ ਦੇ ਵਿੱਚ ਜਿਹੜੀਆਂ ਪੈਂਦੀਆਂ ਹੀ ਸੋਹਣੀਆਂ ਲੱਗਦੀਆਂ, ਪਰ ਜਦੋਂ ਲੋਕ ਆ ਜਿਹੜੇ ਅਸਲੀ ਜ਼ਿੰਦਗੀ ਵਿੱਚ ਇਹਨਾਂ ਨਾਲ ਨਜਿੱਠਦੇ ਆ ਨਾ, ਲਗਭਗ ਜਿਵੇਂ ਕਹਿ ਦਈਏ ਵੀ ਹਰੇਕ ਪਰਿਵਾਰ ਨੂੰ ਇੰਨਾ ਕੁ ਦੁੱਖਾਂ ਦੇ ਵਿੱਚੋਂ ਦੀ ਲੰਘਣਾ ਪਿਆ ਸੀ ਐਤਕੀ ਸਨੋ ਨੂੰ ਹਟਾਉਣ ਲਈ ਵੀ ਤੁਸੀਂ ਇਹ ਮੰਨ ਲਓ ਜੇ ਵੀ ਘਰ ਦੇ ਮੂਹਰੇ ਜਗ੍ਹਾ ਨਹੀਂ ਰਹਿ ਗਈ ਸੀ। ਤੇ ਮੈਨੂੰ ਐਂ ਲੱਗਦਾ ਸੀਗਾ ਵੀ ਜੇ ਹੋਰ 4-5 ਦਿਨ ਸਨੋ ਪੈ ਗਈ ਨਾ ਤੇ ਲੋਕਾਂ ਨੇ ਹੱਥ ਖੜੇ ਕਰ ਜਾਣਾ ਸੀ ਤੇ ਸਰਕਾਰ ਨੂੰ ਕਹਿ ਦੇਣਾ ਵੀ ਬਾਈ ਜੀ ਸਾਡੇ ਹੱਥ ਖੜੇ ਆ ਤੇ ਸਾਡਾ ਕੋਈ ਹੀਲਾ ਕਰੋ, ਹਨਾ। ਕਿਉਂਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਵੀ ਇੱਥੇ ਜਿਹੜੀ ਸਨੋ ਵਗੈਰਾ ਉਹ ਲੋਕਾਂ ਨੂੰ ਆਪ ਆਪਦੇ ਘਰਾਂ ਦੇ ਦਰਵਾਜ਼ਿਆਂ ਦੇ ਮੂਹਰੋਂ, ਠੀਕ ਆ, ਆਪ ਹਟਾਉਣੀ ਪੈਂਦੀ ਹੈ। ਤੇ ਜਿਵੇਂ ਆਹ ਤੁਰਨ ਵਾਲਿਆਂ ਵਾਸਤੇ ਰਸਤਾ ਬਣਿਆ ਇੱਥੇ ਸਪੈਸ਼ਲ, ਤੇ ਜਿਹੜੇ ਘਰ ਦੇ ਸਾਹਮਣੇ ਇਹ ਹੁੰਦਾ ਉਹਨਾਂ ਦੇ ਮੂਹਰੋਂ ਵੀ ਆਪ ਹਟਾਉਣੀ ਪੈਂਦੀ ਹੈ। ਤੇ ਲੋਕਾਂ ਨੇ ਨਾ ਬਾਈ ਜੀ ਤੁਸੀਂ ਮੰਨ ਕੇ ਚੱਲੋ ਜੇ, ਯਕੀਨ ਮੰਨਿਓ ਜੇ ਇਸ ਗੱਲ ਦਾ ਵੀ ਜਿੱਥੋਂ ਤੱਕ ਆਪਾਂ ਕਹਿੰਦੇ ਨਾ ਵੀ ਕਹੀ ਦਾ ਟੱਕ ਭਰ ਕੇ ਆਪਾਂ ਜਿੱਥੋਂ ਤੱਕ ਸੱਟ ਸਕਦੇ ਹੁੰਨੇ ਆ, ਤੇ ਓਨੇ ਟੱਕ ਭਰ ਭਰ ਕੇ ਬਾਈ ਜੀ ਲੋਕਾਂ ਨੇ ਸੱਟ ਤੇ ਸੀਗੇ। ਤੇ ਚਲੋ ਇਹ ਤੋਂ ਬਾਅਦ ਇਹ ਹੋ ਗਿਆ ਵੀ ਟਾਈਮ ਥੋੜਾ ਜਿਹਾ ਚੇਂਜ ਹੋ ਗਿਆ ਤੇ ਸਨੋ ਆ ਜਿਹੜੀ ਉਹ ਪੈਣੋਂ ਹਟ ਗਈ। ਤੇ ਜੇ ਇਹੀ ਕਿਤੇ ਦੁਬਾਰਾ ਹੋਰ ਪੈ ਜਾਂਦੀ ਨਾ ਉਨੀ ਕੁ, ਤੇ ਮੈਂ ਨਾ ਬਾਈ ਜੀ ਲੋਕਾਂ ਦੀਆਂ ਤਸੱਲੀਆਂ ਹੋ ਜਾਣੀਆਂ ਸੀ। ਤੇ ਆਪਣੇ ਪੇਜ ਨੂੰ ਫੋਲੋ ਕਰ ਲਓ, ਮੈਂ ਤੁਹਾਨੂੰ ਇਹ ਜਿਹੜੀ ਸਨੋ ਤੁਹਾਨੂੰ ਪੈਂਦੀ ਰਹਿੰਦੀ ਹੈ ਨਾ ਵੀ ਸੋਹਣਾ ਜਿਹਾ ਮੌਸਮ ਆ, ਉੱਥੇ ਜਾ ਕੇ ਚੱਲਦੇ ਆ ਹਨਾ, ਸਨੋਆਂ ਪੈਂਦੀਆਂ ਠੰਡੇ ਇਲਾਕੇ, ਮੈਂ ਤੁਹਾਨੂੰ ਉਹਦੇ ਵੀ ਦਰਸ਼ਨ ਕਰਾਉਂਗਾ ਹਨਾ। ਇੱਥੋਂ ਦੇ ਲੋਕਾਂ ਨੂੰ ਪੁੱਛਣ ਵਾਲਾ ਹੁੰਦਾ ਤੇ ਕਿੰਨੇ ਲੋਕਾਂ ਨੂੰ ਤੁਸੀਂ ਆਪਦਾ ਡਾਟਾ ਕੱਢ ਕੇ ਦੇਖ ਲਓ ਜੀ ਵੀ ਕਿੰਨੇ ਲੋਕਾਂ ਨੂੰ ਅਟੈਕ ਤੱਕ ਦੀ ਜਿਹੜੀ ਉਹ ਪ੍ਰੋਬਲਮ ਆ ਗਈ ਸੀਗੀ, ਠੰਡ ਦੇ ਵਿੱਚ ਸਨੋ ਚੱਕਦੇ ਸੀ ਹਨਾ ਜਦੋਂ। ਤੇ ਬਾਈ ਜੀ ਮਾਈਨਸ 20-20 ਡਿਗਰੀ ਤਾਪਮਾਨ, ਮਾਈਨਸ 25-25 ਡਿਗਰੀ ਤਾਪਮਾਨ ਜਿਹੜਾ ਹੋ ਜਾਂਦਾ ਸੀ ਹਨਾ। ਤੇ ਹੁਣ ਬਾਈ ਜੀ ਇਹ ਪੱਤੇ ਜਿਹੜੇ ਇਹ ਆਪਦਾ ਜਿਹੜਾ ਰੰਗ ਆ ਜਿਹੜਾ ਚੇਂਜ ਕਰਨਾ ਸ਼ੁਰੂ ਕਰ ਗਏ ਆ। ਤੇ ਹੌਲੀ ਹੌਲੀ ਬਾਈ ਜੀ ਇਹ ਤੁਹਾਨੂੰ ਹੋਰ ਕੋਈ 2 ਮਹੀਨਿਆਂ ਤੱਕ, 3 ਮਹੀਨਿਆਂ ਤੱਕ ਇਹ ਜਮਾਂ ਝੜਦੇ ਦਿਖਣ ਲੱਗ ਜਾਣਗੇ। ਤੇ ਪਤਾ ਨਹੀਂ ਕੀ ਖਾਸੀਅਤ ਹੈਗੀ ਇਹੋ ਜੀ, ਸਨੋ ਇਹਨਾਂ ਦੇ 2-3 ਮਹੀਨੇ ਜਿਹੜੀ ਜੜ੍ਹਾਂ 'ਚ ਪਈ ਰਹਿੰਦੀ ਆ, ਪਰ ਮੱਚਦੇ ਨਹੀਂਗੇ ਹਨਾ, ਇਦਾਂ ਹੀ ਹਰੇ ਰਹਿੰਦੇ। ਤੇ ਸੱਚ ਸਨੋਆਂ ਤੋਂ ਯਾਦ ਆ ਗਿਆ, ਕਾਰਬਨ ਟੈਕਸ ਮੇਰੇ ਹਿਸਾਬ ਨਾਲ ਬਾਈ ਜੀ ਫੇਰ ਲੱਗ ਰਿਹਾ ਰੁੱਖਾਂ ਤੇ। ਉਹ ਕਾਰਬਨ ਟੈਕਸ ਤੁਸੀਂ ਇਹ ਕਹਿ ਸਕਦੇ ਹੋ ਵੀ ਸਾਹ ਲੈਣ ਤੇ ਟੈਕਸ ਆ ਹਨਾ, ਵੀ ਲੋਕ ਜਿਹੜੇ ਹਵਾ ਦੇ ਰਾਹੀਂ ਸਾਹ ਲੈਂਦੇ ਉਹਦੇ ਤੇ ਵੀ ਟੈਕਸ ਆ। ਤੇ ਆਪਣੇ ਵਾਲੇ ਪੰਜਾਬ ਵਾਲੇ ਜਾਂ ਇੰਡੀਆ ਵਾਲੇ ਤਾਂ ਕਹਿ ਦਿੰਦੇ ਆ ਬਈ ਸਰਕਾਰ ਤੋਂ ਸਾਨੂੰ ਸਾਰਾ ਕੁਝ ਫ੍ਰੀ ਚਾਹੀਦਾ, ਤੇ ਜਦੋਂ ਅਸੀਂ ਇੱਥੇ ਕਿਸੇ ਗੋਰੇ ਕਾਲੇ ਨੂੰ ਦੱਸਦੇ ਆ ਨਾ ਵੀ ਸਾਡਾ ਤਾਂ ਸਿਸਟਮ ਆ, ਤਾਂ ਗੋਰੇ ਕਾਲੇ ਜਿਹੜੇ ਇੱਥੋਂ ਦੇ ਹੌਂਕੇ ਲੈਂਦੇ ਆ ਯਾਰ ਵੀ ਕਾਸ਼ ਕਿਤੇ ਇੱਥੇ ਵੀ ਇਹੋ ਜਿਹੀਆਂ ਗੱਲਾਂ ਹੁੰਦੀਆਂ ਹਨਾ, ਵੀ ਕੋਈ ਸਰਕਾਰਾਂ ਰਹਿਤ ਕਰਦੀਆਂ। ਤੇ ਇੱਥੇ ਤਾਂ ਬਾਈ ਜੀ ਭਾਂਡੇ ਮਾਂਜਦੇ ਨਾ ਜਿਹੜੇ ਲੋਕ, ਤੇ ਉਹਨਾਂ ਦੇ ਜਿਹੜੇ ਕੋਈ ਪੈਸੇ ਹਫ਼ਤੇ ਦੇ ਬਣਦੇ ਆ, ਉਹਦੇ ਵਿੱਚੋਂ ਵੀ ਜਿਹੜੇ ਗੌਰਮੈਂਟ ਨੂੰ ਟੈਕਸ ਜਾਂਦਾ। ਸੋ ਪੰਜਾਬ ਵਾਲੋ ਐਵੇਂ ਨਾ ਦੇਖ ਦੇਖ ਕੇ ਛੱਡੀ ਜਾਇਆ ਕਰੋ ਜ਼ਮੀਨਾਂ ਹਨਾ। ਅਸਲ ਜ਼ਿੰਦਗੀ ਦੇ ਵਿੱਚ ਤੇ ਜਿਹੜੀ ਤੁਹਾਨੂੰ ਟੀਵੀਆਂ ਦੇ ਵਿੱਚ ਜਿਵੇਂ ਕਹਿ ਦਈਏ ਇੱਕ ਪ੍ਰੋਡਕਟ ਦਿਖਾਇਆ ਜਾਂਦਾ ਨਾ, ਜੇ ਪ੍ਰੋਡਕਟ ਦੀ ਤੁਸੀਂ ਮਸ਼ਹੂਰੀ ਕਰੋਗੇ ਤਾਂ ਫੇਰ ਹੀ ਜ਼ਿਆਦਾ ਵਿਕਦਾ, ਤਾਂ ਹੀ ਫਿਰ ਬਾਈ ਜੀ ਪੈਸੇ ਚੱਕ ਚੱਕ ਕੇ ਫਾਹੇ ਲੈਂਦੇ ਆ ਨਾ ਲੋਕ। ਸੋ ਕੋਈ ਗੱਲ ਨਹੀਂ, ਆਪਣਾ ਪੇਜ ਬਾਈ ਜੀ ਫੋਲੋ ਕਰ ਲਿਓ, ਤੁਹਾਨੂੰ ਦਿਖਾਵਾਂਗੇ ਆਪਾਂ ਜਿਹੜੀਆਂ ਇਸੇ ਪੇਜ ਤੋਂ ਆਪਣੀਆਂ ਵੀਡੀਓ ਤੇ ਤੁਹਾਨੂੰ ਕਰਾਵਾਂਗੇ ਅਸਲੀ ਜ਼ਿੰਦਗੀ ਨਾਲ ਦਰਸ਼ਨ। ਬਹੁਤ ਬਹੁਤ ਧੰਨਵਾਦ ਜੀ।